ਕਿ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਗੁਰੂ ਦੇ ਨਾਮ ਰੂਪੀ ਚਰਨਾਂ ਨੂੰ ਅੰਦਰ ਸੰਭਾਲ ਕੇ ਰੱਖ ਲਵੇ, ਨਾਮ ਦੀ ਮੰਗ ਕਰੇ, ਮੰਗਣਾ ਹਰ ਮੰਗਨ ਕਾ ਹਰ ਜਸ, ਗੁਰ ਤੇ ਮੰਗਣਾ, ਕਹਿੰਦੇ ਗੁਰੂ ਤੋਂ ਹਰੀ ਦਾ ਜਸ, ਨਾਮ ਦੀ ਬਾਣੀ, ਨਾਮ ਦੀ ਬੰਦਗੀ ਬਣ ਕੇ, ਤੇ ਕਹਿੰਦੇ ਬੰਦਗੀ ਦੀ ਦਾਤ ਹੀ ਮੰਗੇ। ਤੇ ਸੱਚੇ ਪਾਤਸ਼ਾਹ ਕਹਿੰਦੇ, ਹੇ ਨਾਨਕ, ਮੈਂ ਉਸ ਤੋਂ ਸਦਕੇ, ਉਹਦੇ ਤੋਂ ਮੈਂ ਬਲਿਹਾਰ ਜਾਂਦਾ। ਐਸੇ ਗੁਰ ਕੋ ਬਲ ਬਲ ਜਾਈਏ, ਮੈਂ ਉਹ ਤੋਂ ਬਲਿਹਾਰ ਜਾਣਾ ਤੇ ਇੱਥੇ ਤੱਕ ਵੀ ਕਰ ਸਕਦਾ, ਉਹਦੇ ਚਰਨ ਧੋ ਕੇ ਵੀ ਪੀ ਸਕਦਾ। ਹੁਣ ਕਈ ਵਾਰ ਨਾ ਸਾਡੇ ਮਨਾਂ ਦੇ ਵਿੱਚ ਇਦਾਂ ਦੀ ਵਿਚਾਰ ਆਉਂਦੀ, ਚਰਨ ਸਾਧ ਕੇ ਧੋਏ ਧੋਏ ਪੀ। ਹੁਣ ਸਾਧ ਕਹਿੰਦੇ ਜਾ ਕੇ ਮੰਗਦਾ ਫਿਰਦਾ ਹੋਵੇ, ਉਹਦੇ ਚਰਨ ਧੋ ਧੋ ਕੇ ਪੀ ਜਾਈਏ, ਕਿੰਨੀ ਮਾੜੀ ਗੱਲ ਹੈ ਸਾਡੇ ਵਾਸਤੇ। ਤੇ ਸੱਚੇ ਪਾਤਸ਼ਾਹ ਕਹਿੰਦੇ ਚਰਨ ਧੋ ਕੇ ਪੀਣ ਯੋਗ ਨੇ, ਪਰ ਕਿਹੜੇ ਚਰਨ? ਜਿਹੜੇ ਰੱਬ ਦੇ ਨਾਮ ਨੂੰ ਜਪਦੇ ਨੇ, ਜਿਹੜੇ ਸਰੀਰ ਵਿੱਚੋਂ ਰੱਬ ਦੀ ਭਜਨ ਬੰਦਗੀ ਜਪੀ ਜਾਂਦੀ ਹੈ, ਜਿਹੜੇ ਸਰੀਰ ਵਿੱਚੋਂ ਪਰਮੇਸ਼ਰ ਦੇ ਨਾਮ ਨੂੰ ਜਪਿਆ ਜਾਂਦਾ ਹੈ, ਐਸੇ ਨਾਮ ਨੂੰ ਜਪਦਾ ਤੇ ਕਹਿੰਦੇ ਉਸ ਨਾਮ ਰੂਪੀ ਸ਼ਬਦ ਨੂੰ ਜਪਣ ਵਾਲੇ ਦੇ ਚਰਨ ਧੋ ਕੇ ਪੀਣੇ ਚਾਹੀਦੇ। ਉਸ ਸਾਧੂ ਦੀ ਗੱਲ ਕੀਤੀ, ਉਸ ਸਾਧ ਦੀ ਗੱਲ ਕੀਤੀ ਜਿਹਨੇ ਨਾਮ ਰੂਪੀ ਚਰਨਾਂ ਨੂੰ ਧੋ ਧੋ ਕੇ ਪੀਤਾ ਪਹਿਲਾਂ, ਪਰ ਉਹਦੇ ਚਰਨਾਂ ਨੂੰ ਕੋਈ ਧੋ ਕੇ ਪੀ ਲਵੇ ਤੇ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਵੀ ਨਾਮ ਦੀ ਜਿਹੜੀ ਵਿਚਾਰ ਹੈ ਚੱਲ ਪੈਂਦੀ ਹੈ। ਮਹੱਲਾ ਤੀਜਾ। ਨਾਨਕ।